ਉਹ ਤਾਂ ਹੁਣ ਪੁੱਛਦੇ ਹੀ ਆ ਜਦੋਂ ਜਾਈਏ ਵੀ ਕੀ ਕੁਛ ਹੋਣ ਡਿਆ, ਕਿੱਦਾਂ ਦੇ ਹਾਲਾਤ ਆ, ਉਹ ਤਾਂ ਪੁੱਛਣਾ ਹੀ ਹੁੰਦਾ ਜੋ ਵੀ। ਸੰਗਤਾਂ ਬਹੁਤ ਦਬਾਅ ਪਾਉਣ ਡਈਆਂ ਵਾ ਤੇ ਅਜੇ ਕੋਈ ਨਹੀਂ ਕਲੀਅਰ ਉਹਨਾਂ, ਭਾਈ ਸਾਹਿਬ ਅਜੇ ਮੰਨਦੇ ਨਹੀਂ ਆ। ਜੋ ਵੀ ਉਹਨਾਂ ਦੀ ਹੋਊਗਾ, ਮਤਲਬ ਸੁਨੇਹਾ ਆਊਗਾ, ਉਹ ਅਸੀਂ ਮਤਲਬ ਖਬਰ ਦਵਾਂਗੇ ਜ਼ਰੂਰ। ਲੇਕਿਨ ਕੱਲ੍ਹ ਉਹਨਾਂ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਉਹਦੀ, ਮਤਲਬ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਕਰ ਸਕਦੇ। ਉਹ ਭਾਈ ਸਾਹਿਬ ਦੇ ਮਤਲਬ ਚਾਚਾ ਜੀ ਤੇ ਡੈਡੀ ਗਏ ਆ ਮਿਲਣ, ਉਹ ਕੱਲ੍ਹ ਨੂੰ ਮਿਲ ਕੇ ਆਉਂਦੇ ਆ ਤੇ ਫੇਰ ਕੋਈ ਵੀ ਜਿਹੜੀ ਹੋਊਗੀ ਖਬਰ ਉਹ ਅਸੀਂ ਕਰਾਂਗੇ। ਇਹ ਹੁਣ ਉਹਨਾਂ ਤੇ ਹੀ ਡਿਪੈਂਡ ਕਰਦਾ ਭਾਈ ਸਾਹਿਬ ਤੇ, ਜੋ ਵੀ ਉਹ ਫੈਸਲਾ ਲੈਣਗੇ ਉਹ ਸਾਡੇ ਸਾਨੂੰ ਸਿਰ ਮੱਥੇ ਆ, ਜਿੱਦਾਂ ਵੀ ਉਹ ਕਰਦੇ ਆ। ਅਸੀਂ ਇਹਦੇ 'ਚ ਕੋਈ ਆਪਣੀ ਰਾਏ ਨਹੀਂ ਦੇਣਾ ਚਾਹੁੰਦੇ, ਜੋ ਵੀ ਉਹ ਕਰਨਗੇ ਉਹ ਸਹੀ ਕਰਨਗੇ, ਸਿਆਣੇ ਸਮਝਦਾਰ ਆ ਸਾਡੇ ਨਾਲੋਂ।
ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਬੀਤੇ ਦਿਨ ਤੋਂ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਈ Amritpal Singh ਜੀ ਜਿਹੜੇ ਹੁਣ ਇਲੈਕਸ਼ਨ ਵੀ ਲੜ ਸਕਦੇ ਨੇ, ਤੇ ਅਸੀਂ ਇਸ ਦੀ ਜਾਣਕਾਰੀ ਲੈਣ ਲਈ ਭਾਈ Amritpal Singh ਜੀ ਮਾਤਾ ਜੀ ਕੋਲ ਪਹੁੰਚੇ ਹਾਂ। ਉਹਨਾਂ ਕੋਲ ਸਾਰੇ ਮਾਮਲੇ ਦੀ ਜਾਣਕਾਰੀ ਲੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਕਿ ਭਾਈ Amritpal Singh ਜੀ ਇਲੈਕਸ਼ਨ ਲੜਨਗੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਜੀ ਕੀ ਫਤਿਹ। ਵੇਖੋ, ਅਸੀਂ ਵੀ ਨਿਊਜ਼ ਹੀ ਪੜ੍ਹੀ ਆ, ਸਾਨੂੰ ਕੋਈ ਇਹਦੇ ਖਬਰ ਬਾਰੇ ਅਸੀਂ ਅਜੇ ਪੁਸ਼ਟੀ ਨਹੀਂ ਕਰਦੇ, ਕਿਉਂਕਿ ਕੱਲ੍ਹ ਹੀ ਉਹਨਾਂ ਦੀ ਸਿੰਘਣੀ ਮਿਲ ਕੇ ਆਈ ਹੈ। ਉਦੋਂ ਤੱਕ 3-4 ਵਜੇ ਤੱਕ ਕੋਈ ਉਹਨਾਂ ਦਾ ਵਿਚਾਰ ਨਹੀਂ ਸੀ ਤੇ ਅੱਜ ਵਕੀਲ ਸਾਹਿਬ ਮਿਲੇ ਆ ਤੇ ਉਹਨਾਂ ਨੇ ਆਣ ਕੇ ਆ ਬਾਹਰ ਖਬਰ ਦੇਤੀ ਆ। ਇਹ ਕਰਕੇ ਅਸੀਂ ਖਬਰ ਦੀ ਅਜੇ ਕੋਈ ਪੁਸ਼ਟੀ ਨਹੀਂ ਕਰਦੇ ਜਿੰਨਾ ਚਿਰ ਮਤਲਬ ਕਿ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਵੀ ਭਾਈ ਸਾਹਿਬ ਚੋਣ ਲੜਨ। ਬਹੁਤ ਸੰਗਤ ਆਣ ਆਣ ਕੇ ਜਿੱਦਾਂ ਹੁੰਗਾਰਾ ਭਰਦੀ ਆ ਵੀ ਮਤਲਬ ਕਿ ਦਬਾਅ ਪਾਉਂਦੀ ਵੀ ਤੁਸੀਂ ਭਾਈ ਸਾਹਿਬ ਚੋਣ ਲੜਨ, ਲੇਕਿਨ ਅਜੇ ਤੱਕ ਤੇ ਹਾਲ ਦੀ ਘੜੀ ਉਹ ਭਾਈ ਸਾਹਿਬ ਮੰਨਦੇ ਨਹੀਂ। ਬਾਕੀ ਇਹ ਵਾ ਵੀ ਅੱਜ ਉਹਦੇ ਚਾਚਾ ਜੀ ਤੇ ਡੈਡੀ ਗਏ ਆ, ਕੱਲ੍ਹ ਤੱਕ ਪਤਾ ਲੱਗੂਗਾ ਵੀ ਉਹਨਾਂ ਦੀ ਕੀ ਵਿਚਾਰ ਆ। ਜੋ ਵੀ ਉਹਨਾਂ ਦਾ ਫੈਸਲਾ ਹੋਊ ਫਿਰ ਕੱਲ੍ਹ ਉਹ ਖਬਰ ਦੀ ਪੁਸ਼ਟੀ ਕਰਾਂਗੇ।
ਸੂਤਰਾਂ ਦੇ ਹਵਾਲੇ ਤੇ ਵੀ ਪਤਾ ਲੱਗ ਰਿਹਾ ਕਿ ਅਕਾਲੀ ਦਲ ਵੱਲੋਂ ਜਿਹੜੀ ਉਹਨਾਂ ਨੂੰ ਸੀਟ ਦਿੱਤੀ ਜਾ ਰਹੀ ਹੈ।
ਨਹੀਂ, ਅਕਾਲੀ ਦਲ ਵੱਲੋਂ ਤਾਂ ਕੋਈ ਝੂਠ ਹੀ ਅਫਵਾਹ ਫੈਲਾਉਣ ਡਏ ਆ ਅਕਾਲੀ। ਜੇ ਉਹ ਲੜਨਗੇ ਵੀ ਤੇ ਆਜ਼ਾਦ ਚੋਣ ਭਾਵੇਂ ਲੜਨ, ਤੇ ਪਹਿਲੀ ਗੱਲ ਅਜੇ ਤੱਕ ਉਹਨਾਂ ਦੀ ਕੋਈ ਸਲਾਹ ਹੀ ਨਹੀਂ ਚੋਣ ਲੜਨ ਦੀ।
ਇੱਕ ਫੈਮਿਲੀ ਮੈਂਬਰ ਹੋਣ ਦੇ ਨਾਤੇ ਤੁਹਾਡੀ ਨਿੱਜੀ ਰਾਏ ਕੀ ਕਹਿੰਦੀ ਹੈ ਕਿ ਭਾਈ Amritpal Singh ਨੂੰ ਇਲੈਕਸ਼ਨਾਂ 'ਚ ਉਤਰਨਾ ਚਾਹੀਦਾ ਹੈ ਕਿ ਨਹੀਂ ਉਤਰਨਾ ਚਾਹੀਦਾ?
ਸਾਡੀ ਨਿੱਜੀ ਰਾਏ ਕੋਈ ਨਹੀਂ, ਇਹ ਉਹਨਾਂ ਦਾ ਆਪਣਾ ਫੈਸਲਾ ਵਾ, ਉਹਨਾਂ ਤੇ ਡਿਪੈਂਡ ਕਰਦਾ। ਜੋ ਵੀ ਉਹ ਫੈਸਲਾ ਲੈਣਗੇ, ਉਹ ਸਾਡੇ ਨਾਲੋਂ ਖੁਦ ਸਮਝਦਾਰ ਆ, ਸੂਝਵਾਨ ਆ, ਤੇ ਬਾਕੀ ਉਹ ਜੋ ਵੀ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਆ।
ਕੀ ਲੱਗਦਾ ਪੰਜਾਬ ਦੀ ਨੌਜਵਾਨੀ ਲਈ ਭਾਈ Amritpal Singh ਵੱਲੋਂ ਕਿੰਨੇ ਕੰਮ ਕੀਤੇ ਗਏ? ਹੁਣ ਪੰਜਾਬ ਦਾ ਜੋ ਮਾਹੌਲ ਚੱਲ ਰਿਹਾ, ਇਸ ਨੂੰ ਦੇਖਦੇ ਹੋਏ ਭਾਈ Amritpal Singh ਜੀ ਫੈਸਲਾ ਲੈ ਸਕਦੇ ਨੇ ਇਲੈਕਸ਼ਨ ਦਾ?
ਵੇਖੋ, ਅਜੇ ਤੇ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਸਾਨੂੰ ਪਹਿਲੋਂ ਕਹਿੰਦੇ ਵੀ ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਆਉਣਾ। ਬਾਕੀ ਇਹ ਵਾ ਵੀ ਸੰਗਤ ਦੇ ਦਬਾਅ 'ਚ ਹੋ ਸਕਦਾ ਕੋਈ ਫੈਸਲਾ ਲੈ ਲੈਣ ਤੇ ਲੈ ਵੀ ਲੈਣ, ਅਸੀਂ ਕੁਛ ਕਹਿ ਨਹੀਂ ਸਕਦੇ। ਬਾਕੀ ਇਹ ਵਾ ਵੀ ਨੌਜਵਾਨੀ ਦਾ ਤਾਂ ਪਤਾ ਹੀ ਆ ਵੀ ਕਿੱਦਾਂ ਪਿੰਡਾਂ 'ਚ ਮਰਨ ਡਏ ਆ, ਕਿਉਂਕਿ ਇਹ ਜਦੋਂ ਚਿੱਟਾ ਇਹਨਾਂ ਦਾ ਖੁੱਲ੍ਹੇਆਮ ਵਿਕ ਰਿਹਾ ਤੇ ਨੌਜਵਾਨਾਂ ਮਰਨਾ ਹੀ ਆ। ਉਹ ਤੇ ਇਹਨਾਂ ਨੂੰ ਮਾਸਾ ਦੁੱਖ ਹੀ ਨਹੀਂ ਲੱਗਦਾ, ਸਰਕਾਰਾਂ ਨੂੰ ਲੱਗਦਾ, ਨਾ ਸਾਡੇ ਕਿਸੇ ਲੀਡਰ ਨੂੰ ਲੱਗਦਾ, ਨਾ ਉਹਨੂੰ ਫੜਦੀ ਆ ਪੁਲਿਸ। ਸਾਨੂੰ ਫੜਨਾ ਹੋਏ 10-20 ਗੱਡੀਆਂ ਉਸੇ ਵੇਲੇ ਲੈ ਆਉਂਦੇ ਆ। ਜੇ ਉਹ ਨਸ਼ੇ ਵਾਲੇ ਫੜਨੇ ਹੁੰਦੇ ਉਦੋਂ ਇਹਨਾਂ ਕੋਲ ਮੁਲਾਜ਼ਮ ਹੀ ਨਹੀਂ ਹੁੰਦੇ।
ਕਿਸ ਤਰ੍ਹਾਂ ਦੇਖਦੇ ਜੇ ਕਿ 1 ਸਾਲ ਦੇ ਕਰੀਬ ਹੋ ਚੱਲੇ ਕਿ ਹੁਣ NSA ਜਿਹੜਾ ਵਧਾ ਦਿੱਤਾ ਗਿਆ ਹੈ ਭਾਈ Amritpal Singh ਜੀ ਤੇ ਜਿਹੜਾ ਲੱਗਾ ਸੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
NSA ਵੇਖੋ ਵੀ ਪਹਿਲੋਂ ਪਹਿਲੋਂ NSA ਨਹੀਂ ਬਣਦਾ। ਹੁਣ ਜਦੋਂ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ, ਕੋਈ ਗਲਤੀ ਨਹੀਂ ਕਰ ਰਿਹਾ, ਫਿਰ NSA ਵਧਾਉਣ ਦਾ ਤਾਂ ਕੋਈ ਚਾਂਸ ਹੀ ਨਹੀਂ। ਇਹ ਧੱਕੇ ਨਾਲ ਜੋ ਮਰਜ਼ੀ ਕਰੀ ਜਾਣ ਸਰਕਾਰਾਂ, ਜੋ ਵੀ ਕਰ ਸਕਦੀਆਂ, ਕਿਉਂਕਿ ਇਹਨਾਂ ਦੇ ਰਾਜ ਆ, ਇਹ ਜੋ ਵੀ ਧੱਕਾ ਕਰਨਾ ਇਹ ਕਰ ਸਕਦੀਆਂ ਵਾ। ਉੱਦਾਂ NSA ਦਾ ਨਾ ਕੋਈ ਬੇਸ ਵਾ, ਨਾ ਕੋਈ, ਦੁਬਾਰਾ ਵਧਾ ਹੀ ਨਹੀਂ ਸਕਦੇ ਉਹ। ਇਹਨਾਂ ਦਾ ਧੱਕਾ ਵਾ, ਜਿੰਨਾ ਮਰਜ਼ੀ ਕਰੀ ਜਾਣ ਸਰਕਾਰਾਂ।
ਕੱਲ CM ਆ ਰਹੇ ਨੇ, ਆਪਣੇ ਪੰਜਾਬ ਦੇ ਜਿਹੜੇ CM ਕੱਲ ਇੱਥੇ ਦੌਰੇ ਤੇ ਹੈਗੇ ਨੇ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
CM ਆਉਣ ਡਿਆ ਤਾਂ ਇੱਥੇ ਪੁੱਛਾਂਗੇ, ਘੇਰਾਂਗੇ ਵੀ ਦੱਸ ਹਾਂ ਕੀ ਤੂੰ ਪੰਜਾਬ ਦੇ ਨੌਜਵਾਨੀ ਲਈ ਕਰਨ ਡਿਆ। ਜੇ ਤੇ ਸਾਨੂੰ ਇੱਥੇ ਮੌਕਾ ਮਿਲਿਆ ਜ਼ਰੂਰ ਉਹਨੂੰ ਪੁੱਛਾਂਗੇ, ਜੇ ਸਾਨੂੰ ਮਿਲਿਆ ਤੇ ਸਵਾਲ ਕਰਾਂਗੇ ਜ਼ਰੂਰ ਵੀ ਕੀ ਨੌਜਵਾਨੀ ਤੂੰ ਕੁਛ ਮਰਵਾ ਤੀ, ਕੁਛ ਤੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਤੀ, ਕੀ ਤੂੰ ਇਹ ਸਰਕਾਰ ਲਿਆਂਦੀ ਹੈ? ਪੁੱਛਾਂਗੇ ਅਸੀਂ ਤੇ ਜੇ ਤੇ ਸਾਨੂੰ ਹੋਇਆ ਇੱਥੇ ਮੌਕਾ ਮਿਲਿਆ ਤੇ ਜ਼ਰੂਰ ਪੁੱਛਾਂਗੇ।
ਅੱਜ ਮੁਲਾਕਾਤ ਲਈ ਭਾਈ Amritpal Singh ਜੀ ਨੂੰ ਗਏ ਨੇ ਮਿਲਣ?
ਹਾਂਜੀ, ਗਏ, ਉਹਦੇ ਚਾਚਾ ਜੀ ਤੇ ਡੈਡੀ ਗਏ ਆ। ਕੱਲ੍ਹ ਨੂੰ ਉਹਨਾਂ ਦੀ ਮੁਲਾਕਾਤ ਹੈ 25 ਤਰੀਕ ਨੂੰ। ਕੱਲ੍ਹ ਨੂੰ ਫਿਰ ਉਹ ਮਿਲ ਕੇ ਦੱਸਣਗੇ ਜਿਹੜੀ ਵੀ ਖਬਰ ਹੋਊ, ਤਾਂ ਕੱਲ੍ਹ ਨੂੰ ਪੁਸ਼ਟੀ ਆਊਗੀ। ਅਜੇ ਪਹਿਲੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ।
ਜੀ ਬਿਲਕੁਲ, ਪੂਰੇ ਮਾਮਲੇ ਦੀ ਜਾਣਕਾਰੀ ਲੈ ਲਈ ਗਈ ਹੈ। ਅਜੇ ਖਬਰ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਰਹੀ ਇਹਨਾਂ ਵੱਲੋਂ, ਪਰ ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਪਿਤਾ ਜੀ ਅਤੇ ਚਾਚਾ ਜੀ ਜਿਹੜੇ ਉਹਨਾਂ ਦੀ ਮੁਲਾਕਾਤ ਤੇ ਗਏ ਨੇ, ਤਾਂ ਸ਼ਾਇਦ ਹੋ ਸਕਦਾ ਹੈ ਉਹ ਇਲੈਕਸ਼ਨ ਦੇ ਵਿੱਚ ਉਤਰਨ, ਉਹ ਵੀ ਆਜ਼ਾਦ ਲੜਨਗੇ, ਕਿਸੇ ਪਾਰਟੀ ਵੱਲੋਂ ਨਹੀਂ ਲੜਨਗੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
ਉਹ ਤਾਂ ਹੁਣ ਪੁੱਛਦੇ ਹੀ ਆ ਜਦੋਂ ਜਾਈਏ ਵੀ ਕੀ ਕੁਛ ਹੋਣ ਡਿਆ, ਕਿੱਦਾਂ ਦੇ ਹਾਲਾਤ ਆ, ਉਹ ਤਾਂ ਪੁੱਛਣਾ ਹੀ ਹੁੰਦਾ ਜੋ ਵੀ। ਸੰਗਤਾਂ ਬਹੁਤ ਦਬਾਅ ਪਾਉਣ ਡਈਆਂ ਵਾ ਤੇ ਅਜੇ ਕੋਈ ਨਹੀਂ ਕਲੀਅਰ ਉਹਨਾਂ, ਭਾਈ ਸਾਹਿਬ ਅਜੇ ਮੰਨਦੇ ਨਹੀਂ ਆ। ਜੋ ਵੀ ਉਹਨਾਂ ਦੀ ਹੋਊਗਾ, ਮਤਲਬ ਸੁਨੇਹਾ ਆਊਗਾ, ਉਹ ਅਸੀਂ ਮਤਲਬ ਖਬਰ ਦਵਾਂਗੇ ਜ਼ਰੂਰ। ਲੇਕਿਨ ਕੱਲ੍ਹ ਉਹਨਾਂ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਉਹਦੀ, ਮਤਲਬ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਕਰ ਸਕਦੇ। ਉਹ ਭਾਈ ਸਾਹਿਬ ਦੇ ਮਤਲਬ ਚਾਚਾ ਜੀ ਤੇ ਡੈਡੀ ਗਏ ਆ ਮਿਲਣ, ਉਹ ਕੱਲ੍ਹ ਨੂੰ ਮਿਲ ਕੇ ਆਉਂਦੇ ਆ ਤੇ ਫੇਰ ਕੋਈ ਵੀ ਜਿਹੜੀ ਹੋਊਗੀ ਖਬਰ ਉਹ ਅਸੀਂ ਕਰਾਂਗੇ। ਇਹ ਹੁਣ ਉਹਨਾਂ ਤੇ ਹੀ ਡਿਪੈਂਡ ਕਰਦਾ ਭਾਈ ਸਾਹਿਬ ਤੇ, ਜੋ ਵੀ ਉਹ ਫੈਸਲਾ ਲੈਣਗੇ ਉਹ ਸਾਡੇ ਸਾਨੂੰ ਸਿਰ ਮੱਥੇ ਆ, ਜਿੱਦਾਂ ਵੀ ਉਹ ਕਰਦੇ ਆ। ਅਸੀਂ ਇਹਦੇ 'ਚ ਕੋਈ ਆਪਣੀ ਰਾਏ ਨਹੀਂ ਦੇਣਾ ਚਾਹੁੰਦੇ। ਜੋ ਵੀ ਉਹ ਕਰਨਗੇ ਉਹ ਸਹੀ ਕਰਨਗੇ, ਸਿਆਣੇ ਸਮਝਦਾਰ ਆ ਸਾਡੇ ਨਾਲੋਂ।
ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਬੀਤੇ ਦਿਨ ਤੋਂ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਈ Amritpal Singh ਜੀ ਜਿਹੜੇ ਹੁਣ ਇਲੈਕਸ਼ਨ ਵੀ ਲੜ ਸਕਦੇ ਨੇ, ਤੇ ਅਸੀਂ ਇਸ ਦੀ ਜਾਣਕਾਰੀ ਲੈਣ ਲਈ ਭਾਈ Amritpal Singh ਜੀ ਮਾਤਾ ਜੀ ਕੋਲ ਪਹੁੰਚੇ ਹਾਂ। ਉਹਨਾਂ ਕੋਲ ਸਾਰੇ ਮਾਮਲੇ ਦੀ ਜਾਣਕਾਰੀ।